ਨੀ ਭੈਣ ਕਰਮੋ, ਕਿੱਥੇ ਪਤਾ ਨਹੀਂ ਕਿੱਥੇ ਵੜੀ ਆ, ਲਾ ਕੇ ਸਬਜ਼ੀ ਦਾ ਲਾਰਾ। ਇਹ ਦੂਜੀ ਨਾ ਬਾਹਰ ਆ ਜਾਂਦੀ ਹੋਵੇ। ਨੀ ਭੈਣ ਕਰਮੋ।
ਆਈ ਤੇ ਉਹ ਵੀ ਲੱਗਦੀ। ਲੈ ਪ੍ਰੀਤ, ਆ ਜਾ, ਆ ਜਾ, ਆ ਜਾ।
ਨੀ ਆਵਾਂ ਕਿੱਥੇ ਆ, ਦਿਨ ਆਉਣ ਦਾ ਦੱਸ, ਉੱਤੋਂ ਤੇ ਅੱਧੀ ਰਾਤ ਹੋਈ ਆ।
ਹਾਂ,
ਹਾਂ।
ਤੂੰ ਇੰਨਾ ਕੁ ਵੇਲਾ ਕਰ ਆਈ ਆ?
ਨੀ ਭੈਣਾ, ਮੈਂ ਤਾਂ ਉਹ ਤੋਂ ਡਰਦੀ ਨਹੀਂ ਆਉਂਦੀ ਤੇਰੇ ਘਰੇ।
ਨੀ ਤੂੰ ਗਾਂਹ ਆ ਜਾ, ਏਦਾਂ ਕੀ ਡਰੀ ਜਾਨੀ ਆ?
ਨੀ ਮੈਨੂੰ ਤਾਂ ਸਬਜ਼ੀ ਦੇ, ਮੈਂ ਤਾਂ ਜਾਵਾਂ।
ਨੀ ਸਬਜ਼ੀ ਦੀ ਸੁਣ ਲਾ ਭੈਣਾ, ਕਲੇਸ਼ ਪੈ ਗਿਆ, ਲੜਾਈ ਬੜੀ ਤਗੜੀ ਪੈ ਗਈ। ਸੋਨਾ ਲੈਂਦੀ ਹੋਵੇ, ਕੜੀ ਤੇ ਬਣਾਈ ਨੀ ਉਹਨੇ, ਕੱਦੂ ਬਣਾਏ, ਮੈਂ ਤੇ ਚਾਰ ਨਾਲ ਰੋਟੀ ਖਾ ਕੇ ਹਟੀ ਆ।
ਹਾਏ ਹਾਏ ਮੇਰੇ ਰੱਬਾ, ਨੀ ਤੇਰੇ ਸਿਰ ਤੇ ਬੈਠੀ ਰਹਿੰਦੀ ਨਾ, ਮੈਂ ਤਾਂ ਟੱਬਰ ਮਾਰ ਲੈਂਦੀ ਭੁੱਖਾ। ਚੰਗੇ ਵੇਲੇ ਮੈਂ ਬਣਾ ਲਈ।
ਬਣਾ ਕੀ ਬਣਾਇਆ ਈ?
ਹੁਣ ਤੈਨੂੰ ਮੈਂ ਕੀ ਦੱਸਾਂ ਕੀ ਬਣਾਇਆ, ਮੈਂ ਵੀ ਕੁਛ ਬਣਾਇਆ ਹੀ ਹੋਊਗਾ।
ਐ ਨੀ ਮੈਨੂੰ ਵੀ ਮਾਸਾ ਦੇ ਦੇ, ਮੈਨੂੰ ਕੱਦੂ ਨੀ ਚੰਗੇ ਲੱਗਦੇ। ਮੈਂ ਸਵੇਰੇ ਕੜੀ ਬਣਾਉਂਗੀ, ਤੈਨੂੰ ਮੈਂ ਸਾਰਾ ਪਤੀਲਾ ਦੇ ਦੂੰਗੀ।
ਨਹੀਂ ਅੱਜ ਨਹੀਂ ਮੇਰੇ ਕੋਲ ਹੋਣੀ, ਅੱਜ ਤਾਂ ਮੈਂ ਥੋੜੀ ਜਿਹੀ ਬਣਾਈ ਆ, ਪਨੀਰ ਸੀ ਮਾਸਾ ਕੁ ਪਿਆ, ਉਹ ਫਟਾਇਆ, ਕਿਉਂਕਿ ਮੈਨੂੰ ਪਤਾ ਸੀ ਮੇਰੇ ਘਰ ਵਾਲੇ ਦਾ।
ਲੈ ਤੈਨੂੰ ਕਿੱਥੋਂ ਕੜੀ ਲੰਘਦੀ ਜਿੰਨੇ ਪਨੀਰ ਖਾਣਾ। ਹੂੰ।
ਹਾਏ ਹਾਏ, ਨੀ ਮੇਰੇ ਜੋਗਾ ਕਿੱਥੇ ਛੱਡਦੇ, ਤੈਨੂੰ ਪਤਾ ਨਿਆਣੇ ਆ, ਸੁੱਖ ਨਾਲ ਮੇਰਾ ਘਰ ਵਾਲਾ ਉਹ ਹੀ ਖਾ ਚੱਟ ਜਾਂਦੇ ਸਾਰਾ ਕੁਛ।
ਹਾਂ, ਚੱਲ ਕੋਈ ਨੀ, ਸਵੇਰੇ ਬਣਾਉਂਗੀ ਚੰਗਾ। ਹੁਣ ਫਿਰ ਮੈਂ ਉਹ ਵੀ ਆਪਣੇ ਖਸਮ ਖਸਮ ਨਾਲ ਅੰਦਰ ਰੋਟੀ ਖਾਣ ਦੇ, ਨਾਲੇ ਕੁੜੀਆਂ ਨੂੰ ਖਵਾਉਣ ਦੇ ਤੇ ਹੋਰ ਆ ਭਾਈ, ਉਹ ਜਿਹੜੀਆਂ ਭੋਏ ਚੜਾਈਆਂ ਵਾ ਤੇ ਲੰਗਰ ਖਾਣ ਦੇ ਆ ਕਿ।
ਨੀ ਦੂਜੀ ਕਿੱਥੇ? ਹਾਏ ਨੀ ਅਜੇ ਤੱਕ ਖਸਮ ਨਾ ਖਾਂਦੀ। ਚੱਲ ਫਿਰ ਮੈਂ ਜਾਨੀ ਆ, ਮੈਨੂੰ ਤੇ ਅੱਧੀ ਰਾਤ ਹੋ ਜਾਣੀ ਇੱਥੇ ਖਲੋਤੀ ਤੇਰੇ ਨਾਲ ਗੱਲਾਂ ਮਾਰਦੀ ਨੂੰ।
ਆ ਜਾ, ਮੈਂ ਤਾਂ ਨੀ ਘੜੀ ਬਹਿ ਜੇ ਸੌਣਾ ਹੀ ਆ ਰਾਤ ਕੀ ਚਰਖਾ ਕੱਤਣਾ।
ਜਾ ਨੀ ਭੈਣੇ, ਆਹ ਟਾਈਮ ਤੇਰੀ ਕਿਤੇ ਬਹਿ ਖਲੋਣ ਦਾ ਦੱਸ, ਜਾ ਕੇ ਤੇ ਮੈਂ ਸੌਵਾਂ, ਸਵੇਰੇ ਆਉਂਗੀ। ਚੰਗਾ।
ਚੱਲ ਚੰਗਾ ਫਿਰ, ਮੈਂ ਵੀ ਗੇਟ ਮਾਰ ਲਾਂ।
ਲੈ ਹੁਣੇ ਗੇਟ ਮਾਰ ਲੈਣਾ ਈ ਦੱਸ।
ਗੇਟ ਮਾਰ ਲਾਂ ਫਿਰ।
ਨਹੀਂ ਹੁਣੇ ਗੇਟ ਮਾਰ ਲੈਣਾ ਈ ਦੱਸ।
ਲੈ ਹੋਰ ਗੇਟ ਮਾਰਾਂ ਕਿ ਸੋਈਏ?
ਹਾਏ ਨੀ ਅਜੇ ਤੇ 8 ਵਜੇ ਸਾਰੇ।
ਆਇਆ ਮਾਰ ਕੇ ਗੇਟ, ਐਵੇਂ ਆਂਦੇ ਕਮਲੇ ਕੁਮਲੇ ਫਿਰ ਮਾਰ।
ਚੱਲ
ਮੇਰੇ ਵਾਲੇ ਨੇ ਖਾਧੀ ਪੀਤੀ, ਗੰਦਾ ਸੁਭਾਅ, ਗਲ ਪਊਗਾ ਹੀ ਉਹਨਾਂ।
ਚੱਲ ਚੰਗਾ ਫਿਰ, ਚੰਗਾ ਸਵੇਰੇ ਆਊਂ ਫਿਰ।
ਤੂੰ ਗੇਟ ਅੱਗੇ ਕੀ ਕਰਦੀ ਆ? ਚੰਗਾ ਚੰਗਾ, ਗੁੱਸਾ ਨਾ ਕਰੀ ਮੇਰੀ ਭੈਣ।
ਚੰਗਾ। ਨਹੀਂ ਨਹੀਂ ਨਹੀਂ, ਗੁੱਸਾ ਕਾਹਦਾ ਮੈਂ ਕਰਨਾ, ਚੰਗਾ।
ਚੰਗਾ, ਮਸਾਂ ਇਹਨੂੰ ਟਾਲਿਆ।
ਬਿਮਾਰੀ ਪੈਣੀ, ਉੱਤੋਂ ਤੇ ਵੱਜੇ 9 ਤੇ ਮੈਂ ਵੀ, ਤੈਨੂੰ ਕੀ ਲੱਗਦਾ ਮੈਂ ਸਬਜ਼ੀ ਲੈਣ ਆਈ ਹਾਂ? ਤੇਰੇ ਆਸਰੇ ਬੈਠੀ ਰਹਿੰਦੀ ਤੇ ਮੈਂ ਮਰ ਜਾਂਦੀ ਭੁੱਖੀ। ਬਿਮਾਰੀ ਪੈਣੀ, ਕੁੰਡਾ ਹੀ ਲਾ ਗਈ ਉੱਤੋਂ। ਮੈਂ ਤੇ ਆਖਿਆ ਕੁਛ ਲੱਭ ਜਾਂਦਾ, ਕਿਤੇ ਕੁੰਡਾ ਹੀ ਲਾ ਗਈ। ਮੈਂ ਤੇ ਆਖਿਆ ਕੁਛ ਲੱਭ ਜਾਂਦਾ, ਚੱਲ ਮੇਰਾ ਵੀ ਕੋਈ ਸਰ ਜਾਂਦਾ, ਦਿਨ ਬਣ ਜਾਂਦਾ, ਮੇਰੀ ਵੀ ਦਿਹਾੜੀ ਪੈ ਜਾਂਦੀ। ਪਰ ਬਿਮਾਰੀ ਪੈ ਚੱਲ ਕੋਈ ਨਾ, ਸਵੇਰ ਵੀ ਚੜ੍ਹ ਹੀ ਜਾਣਾ ਛੇਤੀ, ਰਹਿ ਗਏ 2-3 ਘੰਟੇ, ਉਦੋਂ ਤੇ ਵੱਜ ਗਏ 9। ਮਨਾ ਘਰੇ ਚੱਲ, ਜੇ ਕਿਤੇ ਮੇਰਾ ਵੀ ਵੇਖ ਗੇਟ ਖੁੱਲ੍ਹਾ, ਜੇ ਕਿਤੇ ਮੇਰਾ ਘਰ ਵਾਲਾ ਬਾਹਰ ਆ ਗਿਆ, ਉਹਨੇ ਆਖਣਾ ਤੂੰ ਕੀ ਪਹਿਰੇਦਾਰੀ ਕਰਨ ਡਈ ਉਹਨਾਂ ਦੇ ਗੇਟ ਗਾੜੀ ਖਲੋ ਕੇ। ਉਹਨੂੰ ਵਿਚਾਰੇ ਭੋਲੇ ਨੂੰ ਕੀ ਪਤਾ ਕਿ ਮੈਂ ਤੇ ਆਪਣੇ ਦਾਵਾਂ ਤੇ ਫਿਰਨ ਡਈ। ਚੱਲ ਚੰਗਾ ਫਿਰ, ਸਵੇਰੇ ਵੇਖੂੰ ਬਿਮਾਰੀ ਪੈਣੀ, ਵਾਹਵਾ ਉੱਚਾ ਹੀ ਕੁੰਡਾ ਲਾ ਗਈ ਤੇ ਉੱਤੋਂ ਦੀ ਟੱਪ ਜਾਣਾ। ਤੇ ਕਿਤੇ ਬਿਮਾਰੀ ਪੈਣੀ, ਚੀਜ਼ ਵੀ ਨਹੀਂ ਕੋਈ ਰਹਿਣ ਦਿੰਦੀ ਬਾਹਰ, ਸਾਰੀਆਂ ਹੀ ਐ ਸਾਂਭ ਸੂਤ ਦਿੱਤੀਆਂ ਕਿਤੇ, ਜਿਵੇਂ ਚੋਰ ਪੈਣ ਡੇ ਇਹਨਾਂ ਨੂੰ ਦੇਣ।
ਮੇਰੇ ਨੀ ਕਰਦੀ ਨੀ, ਇਹਦਾ ਗਲਾ ਇਹੋ ਜਿਹਾ ਹੀ ਰੰਗ ਹੋ ਗਿਆ ਲੈ ਕੀ ਗੱਲ, ਅੱਜ ਮੈਡਮ ਬਣ ਕੇ ਸੁੱਤੀ ਪਈ ਤੇ ਸਬਜ਼ੀ ਪਾਣੀ ਦਾ ਕੋਈ ਫਿਕਰ ਨਹੀਂ ਹੈਗਾ, ਉਹ ਨਹੀਂ ਬਣਾਉਣਾ?
ਲਾ ਤੂੰ ਕਿਹੜੀ ਮਹਿੰਦੀ ਲਾਈ, ਮੈਂ ਠੀਕ ਨਹੀਂ।
ਲੈ ਠੀਕ ਨਹੀਂ ਇਹਨੂੰ, ਇਹ ਤਾਂ ਤੀਜੇ ਕੁ ਦਿਨ ਨਹੀਂ ਠੀਕ ਹੁੰਦੀ। ਬਣਾਉਣੀ ਤੇ ਬਣਾ ਲੈ, ਨਹੀਂ ਬਣਾਉਣੀ ਤੇ ਨਾ ਬਣਾਵੇ, ਮੇਰੇ ਕੋਲ ਤਾਂ ਨਹੀਂ ਜੇ ਬਣਦੀ।
ਹਾਂ।
ਚੱਲ ਉੱਠ ਸਬਜ਼ੀ ਬਣਾ ਲਾ, ਰਾਤ ਨੂੰ ਚਾਰ ਨਾ ਖਵਾਉਣੇ ਟੱਬਰ ਨੂੰ ਰੋਟੀਆਂ, ਰਾਤ ਨੂੰ ਚਾਰ ਨਾਲ ਰੋਟੀਆਂ ਖਵਾਉਣੀਆਂ ਟੱਬਰ ਨੂੰ।
ਆ ਇਹ ਕੀ ਰੌਲਾ ਪਾਉਂਦੀ ਆ, ਮੈਨੂੰ ਤੇ ਪਤਾ ਨਹੀਂ ਲੱਗਾ। ਨਾ ਮੈਂ ਤੇ ਆਖਿਆ ਸੀ, ਤੂੰ ਆਖਣੀ ਮੈਂ ਕੜੀ ਬਣਾਉਣੀ, ਕੱਲ ਕੱਦੂ ਬਣਾ ਲਏ ਆ, ਤੇ ਹੁਣ ਕਰਮੋ ਤੂੰ ਕੜੀ ਬਣਾ ਲਾ, ਨਾਲੇ ਬਣਾ ਲਈ। ਨਹੀਂ ਮੈਨੂੰ ਤਾਂ ਸਾਰੀ ਰਾਤ ਬੱਤੀ ਨਹੀਂ ਮੱਛਰ ਲੜਦਾ ਰਿਹਾ, ਨੀਂਦ ਨਹੀਂ ਆਈ।
ਉਹ ਮੇਰਾ ਕੱਲ ਜੀ ਕਰਦਾ ਸੀ, ਅੱਜ ਨਹੀਂ ਕਰਦਾ, ਅੱਜ ਨਹੀਂ ਮੇਰਾ ਮੂਡ ਹੈਗਾ ਕੜੀ ਕੁੜੀ ਬਣਾਉਣ ਨੂੰ। ਤੇ ਮੇਰਾ ਕੱਲ ਜੀ ਕਰਦਾ ਸੀ, ਉਦੋਂ ਤੂੰ ਬਣਾਈ ਮਰੀ ਨਹੀਂ, ਕੱਦੂ ਰਿੰਨ ਕੇ ਸੁੱਟ ਦਿੱਤੇ, ਅੱਜ ਨਹੀਂ ਮੇਰਾ ਜੀ ਕਰਦਾ।
ਲੈ ਦੱਸ ਅੱਜ ਜੀ ਨੂੰ ਕੀ ਹੋ ਗਿਆ, ਕੱਲ ਜੀ ਕਰਦਾ ਸੀ ਤੇ
ਮੈਂ ਉਹੀ ਚੀਜ਼ ਬਣਾਉਣੀ ਜਿਹੜਾ ਮੇਰਾ ਜੀ ਕਰਦਾ। ਅੱਜ ਮੇਰਾ ਛੋਲੇ ਸਬਜ਼ੀ ਜੀ ਕਰਨ ਦਿਆ, ਭਿਓਏ ਸਾੜੇ ਨਾ ਸਵੇਰ ਦੇ, ਬਣਾ ਸਬਜ਼ੀ।
ਜਾ ਬਣਾ ਲੈ, ਛੋਲਿਆਂ ਦੀ ਬਣਾ ਲਾ।
ਮੇਰੇ ਕੋਲ ਨਹੀਂ ਬਣਦੀ, ਮੈਂ ਕਿਤੇ ਬੜੇ ਆਵੇ ਹੱਥ ਪੈਰ ਦੁਖਣ ਡਿਆ, ਮੈਂ ਲੰਮੇ ਪੈਣ ਲੱਗੀ ਘੜੀ।
ਲੈ, ਮੈਨੂੰ ਤੇ ਇਹ ਨਹੀਂ ਲੱਗਦਾ ਵੀ ਇਹਦੇ ਹੱਥ ਪੈਰ ਕਿੱਦਾਂ ਠੀਕ ਹੋਣਗੇ। ਜੇ ਮੈਂ ਅੱਜ ਘੜੀ ਪੈ ਹੀ ਗਈ ਹਾਂ, ਨਹੀਂ ਸਰੀਰ ਠੀਕ ਹੈ, ਤੇ ਮੈਂ ਆਖਿਆ ਚੱਲ ਕਰ ਲੂ। ਉੱਤੋਂ ਅੱਧੀ ਰਾਤ ਵੀ ਹੋ ਗਈ, ਮੇਰੀ ਵੀ ਅੱਖ ਲੱਗ ਗਈ। ਚੱਲ ਮੈਂ ਹਾਂ ਵੇਹਨੀ ਉੱਠ ਕੇ, ਤੇ ਮੈਨੂੰ ਵੀ ਨਹੀਂ ਪਤਾ ਲੱਗਾ ਕਿਹੜੇ ਵੇਲੇ ਦੱਸਾਂ।
ਨਾਲੇ ਨਾ ਮੇਰੀ ਗੱਲ ਸੁਣ, ਚੌਲ ਬਣਾ ਲਈ ਨਾਲ ਫਿੱਕੇ ਵੀ ਮੈਨੂੰ ਵਾਹਵਾ ਸਵਾਦ ਲੱਗਦੇ, ਨਾਲੇ ਮੇਰੇ ਨਿਆਣੇ ਬੜੇ ਖੁਸ਼ ਹੋ ਕੇ ਖਾਂਦੇ ਆ।
ਨਾ ਗੱਲਾਂ ਤੇ ਤੂੰ ਬੜੀਆਂ ਸੁਣਾਉਣੀ। ਆਹੋ, ਤੈਨੂੰ ਸਵਾਦ ਕੀ ਨਹੀਂ ਲੱਗਦਾ, ਮੈਨੂੰ ਤੇ ਉਹ ਪਤਾ ਲੱਗੇ ਹੈ। ਜੇ ਐਡਾ ਹੀ ਮੂੰਹ ਨੂੰ ਲਾਲਾਂ ਡਿੱਗਦੀਆਂ ਜਾ ਕੇ ਤੇ ਚੌਲ ਬਣਾ ਲੈ ਬਾਲ ਕੇ। ਮੇਰੇ ਕੋਲ ਨੀ ਚੌਲ ਬਣਦੇ, ਮੈਂ ਤੇ ਅੱਧੀ ਰਾਤ ਸਬਜ਼ੀ ਬਣਾਉਣੀ। ਤੈਨੂੰ ਜਿੰਨਾ ਸਗੋਂ ਜੀ ਜੀ ਕਰਨ ਦਈ ਆ, ਉਹਨਾਂ ਤੂੰ ਤਾਂ ਨੂੰ ਚੜਨ ਦੇ।
ਚੰਗਾ ਚੰਗਾ, ਨਾ ਬਣਾ, ਮਗਰੋਂ ਲੈ ਤੇ ਮੈਂ ਬਣਾਉਣੇ ਆਪਣੇ ਜੋਗੇ ਤੇ ਨਿਆਣਿਆਂ ਜੋਗੇ ਹੀ, ਫਿਰ ਨਾ ਆਖੇ।
ਨਾ ਤੇ ਮੇਰੇ ਜੋਗੇ ਹੱਥ ਟੁੱਟੇ ਨਾ ਸਰ ਲੱਗਿਆ।
ਮੈਂ ਤੇਰੇ ਨਿਆਣਿਆਂ ਨੂੰ ਦੇ ਦੂੰ, ਮੈਂ ਤੈਨੂੰ ਨਹੀਂ ਦੇਣੇ।
ਜਾ ਜਾ ਭੈਣੇ, ਨਾਲ ਤੇਰੇ ਚੱਲ ਬਣੇ ਚੌਲ ਵੀ ਵਿੱਚੇ ਪੇਛ ਰਲੀ ਹੁੰਦੀ ਸੰਗਣੀ, ਤੂੰ ਹੀ ਖਾ, ਮੈਂ ਆਪੇ ਬਣਾ ਲੂੰ ਆਪਣੇ ਜੋਗੇ।
ਜਿੱਦਾਂ ਤੂੰ ਹਾਂ ਬਣਾ ਲੇਗੀ? ਚੱਲ ਬਣਾ ਦੀ ਫਿਰ। ਹੈਂ, ਵਧੀਆ ਜੇ ਬਣਾਵੀਂ ਚੰਗਾ, ਪਿੱਛ ਲਾ ਕੇ ਵਧੀਆ ਬਣਾਵੀਂ ਚੰਗਾ, ਪਿੱਛ ਲਾ ਕੇ ਵਧੀਆ।
ਨਾ ਤੇਰੇ ਜੇ ਤੂੰ ਨਾ ਮੇਰੇ ਬਣਾਵੇਂਗੀ।
ਮੈਂ ਆਉਣਾ, ਮੈਂ ਤਾਂ ਵੈਸੇ ਉਦਾਂ ਹੀ ਕਰਦੀ, ਮੈਨੂੰ ਪਤਾ ਤੂੰ ਵਧੀਆ ਬਣਾਉਣੀ ਆ।
ਆ ਵੇਖ ਕਰਮਾ, ਤੇਰੇ ਅੱਗੇ ਜੋੜੇ ਮੈਂ ਦੋ ਹੱਥ, ਠੀਕ ਆ?
ਲੈ
ਜੇ ਤੂੰ ਨਹੀਂ ਮੇਰੇ ਬਣਾ ਸਕਦੀ ਤੇ ਮੈਂ ਤੇਰੇ ਕਾਹਨੂੰ ਬਣਾ? ਪਹਿਲਾਂ ਜਵਾਬ ਕਿਹਨੇ ਦਿੱਤਾ?
ਮੇਰੀ ਗੱਲ ਸੁਣ, ਤੂੰ ਆਪੇ ਕਹਿਣਾ ਵੀ ਮੈਂ ਪਿੱਛ ਲਾ ਕੇ ਬੜੇ ਸੋਹਣੇ ਬਣਾਉਣੀ, ਤੇ ਮੈਨੂੰ ਵੀ ਉਵੇਂ ਦੀ ਪਸੰਦ ਵਾ।
ਮੈਂ ਵੀ ਆਪਣੇ ਜੋਗੇ ਬਣਾਉਣੀ ਆ, ਮੈਂ ਤੇਰੇ ਜੋਗੇ ਨਹੀਂ ਬਣਾਉਣੇ। ਪਰੇ ਹੋ, ਪਰੇ ਹੋ, ਉੱਤੇ ਚੜੀ ਜਾਣੀ।
ਵੇਖੀ ਪਤੀਲਾ ਜਾਂਦਾ ਕਿੱਧਰ ਨੂੰ।
ਹੁਣ ਮੈਂ ਕੁੱਟ ਲਾਂ, ਬਾਅਦ ਚ ਆਖੇਂਗੀ ਮਿਰਚ ਦਾ ਸਿੱਟਾ ਪੈ ਗਿਆ, ਉਹ ਹੋ ਗਿਆ, ਜੋ ਹੋ ਗਿਆ।
ਚੁੱਪ ਕਰਕੇ ਤੇ ਮੇਰੇ ਵੀ ਨਾਲ ਚੌਲ ਬਣਾਉਣੇ, ਮੈਂ ਤੈਨੂੰ ਦੱਸ ਦਿੱਤਾ ਹੀ ਤੈਨੂੰ, ਨਹੀਂ ਤੇ ਅੱਜ ਕਪੱਤ ਬੜਾ ਪੈਣਾ ਈ।
ਨਹੀਂ ਮੈਂ ਤੇ ਬਣਾਉਣੇ ਹੀ ਨਹੀਂ, ਸਿਆਪਾ ਛੱਡ ਕੇ।
ਬਣਾਉਣੇ ਬਣਾਉਣੇ ਕਿਉਂ ਨਹੀਂ ਕਿ ਮੈਂ ਮਾਰਨਾ ਪਤੀਲਾ ਨੇ ਛੋਲੇ ਸਬਜ਼ੀ ਦਾ ਪਰੇ ਚਲਾ ਕੇ।
ਨਾ ਰਾਤ ਨੂੰ ਫਿਰ ਚਾਰ ਨਾ ਖਾ ਲਈ, ਮੈਨੂੰ ਕਿਉਂ ਉਠਾਇਆ? ਪਹਿਲਾਂ ਹੀ ਪਤੀਲੇ ਪਤੂਲੇ ਬਾਹਰ ਸੁੱਟ ਦਿੰਦੀ।
ਤੇ ਤੈਨੂੰ ਪਤਾ ਚੰਗਾ ਭਲਾ ਪਤਾ ਵੀ ਸਬਜ਼ੀ ਤੂੰ ਬਣਾਈ ਤੇ ਤੂੰ ਬਣਾ ਨਹੀਂ ਸਕਦੀ, ਤੂੰ ਤੇ ਐਵੇਂ ਮੰਜਾ ਮੱਲ ਕੇ ਤੇ ਪੈ ਜਾਂਦੀ ਵੀ ਮੇਰਾ ਸਰਜੂ ਕਰੇ।
ਨਾ ਤੂੰ ਤੇ ਕਦੀ ਮੰਜਾ ਮੱਲਿਆ ਨੀ ਭੈਣਾ, ਮੈਨੂੰ ਪਤਾ ਮੇਰਾ ਨਹੀਂ ਸਰਨਾ। ਮੈਂ ਤੇ ਮਾਰੀ ਦੀ ਨੂੰ ਮੱਲਿਆ, ਤੇਰਾ ਸਰਦਾ ਰਹਿੰਦਾ ਵਾ। ਮੈਨੂੰ ਪਤਾ ਮੇਰਾ ਨਹੀਂ ਸਰਨਾ, ਮੈਨੂੰ ਕਰਨਾ ਹੀ ਪੈਣਾ। ਉਹ ਤੇ ਮੇਰੀ ਉਹ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਾ ਕਿੱਧਰ ਨੂੰ ਦਿਨ ਚਲ ਗਿਆ। ਤੇ ਮੈਨੂੰ ਪਤਾ ਸੀ ਤੂੰ ਤੇ ਮਹਾਰਾਣੀ ਹੈ, ਉੱਤੋਂ ਛੱਤ ਤੋਂ ਅੰਬਰਾਂ ਤੋਂ ਉਤਰੀ ਹੈ, ਹੈਂ ਨਾ ਕਿ ਕੰਮ ਨੂੰ ਹੱਥ ਲਾਵਾਂ।
ਮੈਂ ਵੇਲੀ ਨਾ ਕੋਈ ਕੰਮ ਕਰ ਆਵਾਂ।
ਨਾ ਵੇਲੀ ਕੀ ਹੁਣ ਤੂੰ ਕਰਨਾ ਜਾ ਕੇ, ਹੈ? ਵੇਲੀ ਹੈਗਾ ਕੋਈ ਕੰਮ ਕਰਨ ਵਾਲਾ? ਮੈਨੂੰ ਤਾਂ ਕੋਈ ਦਿਖਦਾ ਨਹੀਂ। ਉੱਥੇ ਕੀ ਇੱਟਾਂ ਲਾਉਣੀਆਂ ਤੂੰ?
ਹਾਏ ਹਾਏ, ਤੇ ਡੰਗਰਾਂ ਦੇ ਥੱਲੇ ਗੋਹਾ ਗੋਹਾ ਢੋਣਾ, ਡੰਗਰ ਚੋਣ ਦਾ ਟਾਈਮ ਹੋਇਆ ਵਾ।
ਨਹੀਂ, ਆਰਾਮ ਕਰਕੇ ਨਾ ਬਹਿ ਜਾ। ਉਹ ਮੈਨੂੰ ਪਤਾ ਹਵੇਲੀ ਦਾ ਬਹਾਨਾ ਲਾ ਕੇ ਕਿਹਦੇ ਕੋਲ ਜਾਨੀ।
ਕਿਹਦੇ ਕੋਲ ਜਾਨੀ ਤੇ ਕਿਹੜੇ ਤੇਰੇ
ਆ ਇੱਕੋ ਤੋਂ ਬਚਣ ਦੀ ਮਾਰੀ ਤਾਂ ਤੂੰ ਉਹਦੇ ਕੋਲ ਜਾ ਕੇ ਬਹਿ ਜਾਂਦੀ। ਮੈਨੂੰ ਪਤਾ ਵਾ ਕਿੰਨਾ ਕੁ ਤੂੰ ਹਵੇਲੀ ਕੰਮ ਕਰਕੇ ਆਉਂਦੀ ਆ। ਜਿੰਨੇ ਕੁ ਘਰੇ ਰੰਗ ਲਾਉਂਦੀ ਆ ਨਾ, ਘਰੇ ਤੇ ਤੇਰੇ ਤੋਂ ਹੁੰਦਾ ਨੀ, ਮਖਮਲ ਦੇ ਸੂਟ ਕੱਢ ਕੱਢ ਕੇ ਪਾਉਂਦੀ ਆ।
ਨਾ ਜਾਵਾਂ ਫਿਰ ਹਵੇਲੀ, ਨਾ ਜਾਵਾਂ ਫਿਰ ਹਵੇਲੀ, ਦੱਸ ਦੇ, ਨਾ ਜਾਵਾਂ ਫਿਰ ਮੈਨੂੰ ਕਵੀ ਨਾ।
ਨਹੀਂ, ਰਹਿਣ ਦੇ, ਘਰੇ ਆਟਾ ਉਟਾ ਗੁੰਨ ਕੇ ਤੇ ਰੋਟੀਆਂ ਲਾ ਲਾ।
ਆਟਾ ਨੀ ਮੈਂ ਗੁੰਨਣਾ, ਮੈਂ ਤਾਂ ਜੇ ਅੱਜ ਆਵੇ ਨਹੁੰ ਸਾਫ਼ ਕੀਤੇ ਉਂਤਰਾ ਮਨ ਫਸ ਜਾਂਦਾ।
ਜਾ ਫਿਰ ਜਾ, ਆਪਣੇ ਨਿਆਣਿਆਂ ਜੋਗੇ ਤੇ ਆਪਦੇ ਜੋਗੇ ਚੌਲ ਬਣਾ ਕੇ ਖਾ ਜਿੱਦਾਂ ਦੇ ਖਾਦੇ ਜਾਂਦੇ, ਮੇਰੇ ਤੂੰ ਰਹਿਣ ਦੇ ਨਾ ਸਹੀ।
ਨਹੀਂ ਨਹੀਂ, ਵੇਲਾ ਬਣਾ ਦੇ ਭੈਣ ਵਾਲੀ ਕੇ ਵਾਵਾ ਪੇਸ਼ ਜੀ ਲਾ ਕੇ ਸਵਾਦ ਬਣਾਉਣੀ, ਏਦਾਂ ਨਾ ਕਰਿਆ ਕਰ।
ਨਹੀਂ, ਮੈਂ ਕੱਲ ਬਣਾਏ ਸੀ ਆਪਣੇ ਜੋਗੇ, ਮੇਰੇ ਥੋੜੇ ਜਿਹੇ ਲੂਣ ਵਾਲੇ ਪਏ ਆ, ਮੈਂ ਆਪੇ ਖਾ ਲੂੰ।
ਇੱਧਰ ਮੇਰੀ ਗੱਲ, ਮੇਰੀ ਗੱਲ ਸੁਣ, ਇੱਧਰ ਵੇ, ਇੱਧਰ ਵੇ, ਮੇਰੀ ਗੱਲ ਸੁਣ। ਆਵੇ ਮੇਰੇ ਨਾ ਨਹੁੰ ਵਾਧੇ ਨਹੀਂ, ਮੈਂ ਵਧਾਉਣ ਡਈ ਮਾੜੇ ਮਾੜੇ, ਇਹਨਾਂ ਚ ਆਟਾ ਫਸ ਜਾਂਦਾ ਤੇ ਆ ਗੁੰਨਦੇ ਆ ਦੋ ਕੁ ਚਾਰ ਦਿਨ।
ਨਾ ਇਹਨਾਂ ਨੂੰ ਵਧਾ ਕੇ ਆਲੂ ਛਿੱਲਿਆ, ਇਹਨਾਂ ਨੂੰ ਵਧਾ ਕੇ ਤੇ ਆਲੂ ਛਿੱਲਿਆ ਕਰਨੇ ਤੂੰ ਹੈ।
ਲੈ ਇਹ ਬੜੇ ਕੰਮ ਐ ਕਰਨੇ, ਕਰਦ ਕੁਰਦ ਲੈਣ ਲੋੜ ਹੀ ਨਹੀਂ ਪੈਣੀ ਲੈਣ ਨੂੰ।
ਆ ਕਰਦਾ ਨਾਲ ਤਾਂ ਤੇਰੇ ਤੋਂ ਕੰਮ ਨਹੀਂ ਹੁੰਦਾ, ਇਹਨਾਂ ਨਾਲ ਤਾਂ ਤੂੰ ਛਿੱਲ ਕੇ ਕੰਮ ਕਰ ਲਈ।
ਤੂੰ ਮੇਰਾ ਦਿਮਾਗ ਖਰਾਬ ਕਰਦੀ, ਮੈਂ ਸਗੋਂ ਪਿਆਰ ਨਾਲ ਗੱਲ ਕਰਨ ਡਈ ਤੇਰੇ ਨਾਲ।
ਚੱਲ ਫਿਰ ਮੈਂ ਵੀ ਤੈਨੂੰ ਪਿਆਰ ਨਾਲ ਸਮਝਾਉਣੀ, ਤੂੰ ਮੇਰੀ ਗੱਲ ਸੁਣ ਕਰਮੋ, ਆ ਜਿਹਦੇ ਮਗਰ ਤੂੰ ਲੱਗੀ ਫਿਰਦੀ ਆ ਨਾ, ਇਹਦਾ ਫਾਇਦਾ।
ਉਹਨੂੰ ਨਹੀਂ ਕੁਛ ਕਹਿਣਾ, ਤੈਨੂੰ ਮੈਂ ਦੱਸਤਾ ਹੀ, ਮੈਂ ਮੇਰੇ ਕੋਲ ਉਹਦੇ ਖਿਲਾਫ ਮੇਰੇ ਕੋਲ ਗੱਲ ਨਹੀਂ ਸੁਣੀ ਜਾਂਦੀ, ਉਹਨੂੰ ਨਹੀਂ ਕੁਛ ਕਹਿਣਾ। ਹੋਰ ਜਿਹੜੀ ਗੱਲ ਕਰਨੀ ਕਰ ਇੱਥੇ।
ਉਹਨੇ ਤੇਰਾ ਜਿੰਨਾ ਬੇੜਾ ਬਹਾਇਆ ਈ ਨਾ, ਉਹਨੇ ਭਾਈ 20 20 ਸਿਆਣਿਆਂ ਦੇ ਜਾਂਦੀ ਹੈ, ਆਪਣੇ ਵਿੱਚ ਅੱਗ ਲੱਗੀ ਰਹਿੰਦੀ ਆ।
ਹਾਂ ਨਹੀਂ, ਉਹ ਤੇ ਮਹਾਰਾਜ ਦਾ ਨਾਂ ਲੈਂਦੀ, ਵਿਆਚਾਣੇ ਤੇ ਕਿੱਥੇ ਜਾਂਦੀ? ਝੂਠ ਹੀ ਮਾਰੀ ਜਾਂਦੀ ਐਵੇਂ, ਵਿਚਾਰੀ ਦਾ ਨਾਂ ਲਈ ਜਾਂਦੀ।
ਨੀ ਜਿਹੜਾ ਬੰਦਾ ਉੱਤੋਂ ਉੱਤੋਂ ਮਹਾਰਾਜ ਦਾ ਨਾਂ ਲੈ, ਸਮਝ ਵੀ ਉਹ ਢਿੱਡ 'ਚ ਕੁਝ ਹੋਰ ਵਾ ਹੈ।
ਇਹਦਾ ਮਤਲਬ ਤੂੰ ਵੀ ਉੱਤੋਂ ਉੱਤੋਂ ਲੈਣੀ, ਤੂੰ ਵੀ ਕਿਤੇ ਜਾਣ ਕਰਦੀ ਤੇ ਤੂੰ ਪਛਾਣੇ ਤੇ ਜਾਨੀ।
ਹਾਏ ਹਾਏ, ਨੀ ਕਰਮੋ ਤੇਰਾ ਕੀ ਬਣੂ, ਨੀ ਕਰਮੋ ਬੰਦਾ ਤੇਰਾ ਅੱਧੀ ਰਾਤ ਇੰਨੀ ਨੀ ਸ਼ਰਾਬ ਪੀ ਕੇ ਆਉਂਦਾ ਹੈ।
ਮੈਂ ਉਹਨੂੰ ਨਹੀਂ ਤੂੰ ਕੁਛ ਕਹਿਣਾ ਬਸ।
ਉਹ ਨੀ ਤੇਰਾ ਉਹ ਬੇੜਾ ਗੁੱਲ ਕਰੀ ਜਾਂਦੀ, ਆਪਣੀ ਦੋਵਾਂ ਦੀ ਕਿੰਨੀ ਬਣਦੀ ਹੁੰਦੀ ਸੀ, ਕਿਤੇ ਕਿੱਥੇ ਇੱਕ ਦੂਜੇ ਨੂੰ ਵੇਖਣਾ ਨਹੀਂ ਮੰਗਣ ਦਈਆਂ।
ਉਹ ਲੈ,
ਕਾਹਦਾ ਕੱਟ ਤੂੰ ਤੇ ਸਿਰਫ ਮੇਰੇ ਸਿਰ ਤੇ ਵੀ ਮੈਨੂੰ ਪਤਾ ਵਾ ਵੀ ਤੇਰੇ ਵੱਸ ਦਾ ਰੋਗ ਨਹੀਂ, ਤੂੰ ਉਹਦੇ ਮਗਰ ਲੱਗੀ।
ਇਹਦੇ ਚ ਉਹਦਾ ਕਸੂਰ ਆ? ਇਹ ਚ ਤੇਰਾ ਵਾ, ਤੂੰ ਮੇਰੇ ਨਾਲ ਸ਼ਰੀਕੇ ਕਰਦੀ ਕੰਮ ਚ, ਉਹਦਾ ਨਹੀਂ ਕਸੂਰ ਕੋਈ ਵੀ।
ਨੀ ਕਿਉਂ ਤੇਰੀ ਮੱਤ ਤੇ ਪੜਦਾ ਪਿਆ? ਸਾਰਾ ਸਾਰਾ ਦਿਨ ਮੈਂ ਲੱਗੀ ਰਹਿੰਦੀ ਕੰਮ ਨੂੰ, ਤੈਨੂੰ ਮੈਂ ਕਦੀ ਠਾਇਆ? ਕਿਹੜੇ ਵੇਲੇ ਤੈਨੂੰ ਮੈਂ ਆਖਿਆ ਵੀ ਉੱਠ ਕੇ ਕੰਮ ਕਰ?
ਲੈ ਚੀ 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 ਤਾਂ ਕਰਦੀ ਰਹਿੰਦੀ ਚਿੜੀਆਂ ਵਾਂਗੂ।
ਫਿਰ ਤੈਨੂੰ ਪਤਾ ਸਾਂਝੇ ਘਰ ਆਪਾਂ ਕਿੰਨਾ ਰਲ ਕੇ ਕੰਮ ਕਰਨੇ, ਕਜਾ ਰਲ ਕੇ ਕੰਮ ਕਰਨਾ ਹੈ। ਐਦਾਂ ਹੀ ਇਹੀ ਹਾਲ ਆ ਤੇ ਆਪਣੀ ਅੱਡੋ ਪਾਟੀ ਰਹੀ ਤੇ ਜਿੱਥੋਂ ਤੱਕ ਤੇਰਾ ਦਿਮਾਗ ਆ ਨਾ, ਉਹਨੇ ਤੈਨੂੰ ਸਾਰੇ ਖਾ ਚੱਟ ਜਾਣੇ ਆ, ਜਿੰਨਾ ਚਿਰ ਮੈਂ ਵਾਂ ਨਾ।
ਨਹੀਂ ਤੂੰ ਰਲ ਕੇ ਕਰਨਾ, ਮੇਰੀ ਗੱਲ ਸੁਣ। ਉਹਨੂੰ ਨਾ ਕੁਛ ਕਹਿ, ਤੈਨੂੰ ਮੈਂ ਕਹੀ ਜਾਂਦੀ, ਉਹਨੂੰ ਨਾ ਕੁਛ ਕਹਿ। ਉਹਨੇ ਕੋਈ ਨਹੀਂ ਕੁਛ ਨਹੀਂ ਕੀਤਾ, ਉਹਨੇ ਕਦੀ ਕੋਈ ਗੱਲ ਨਹੀਂ ਕੀਤੀ, ਐਵੇਂ ਨਾ ਭੂਏ ਚੜਾਇਆ ਕਰ।
ਜਦੋਂ ਤੂੰ ਹੋ ਗਈ ਅੱਡ ਕਮਲੀਏ, ਉਹਨੇ ਤੇਰਾ ਸਫਾਇਆ ਕਰ ਦੇਣਾ, ਇਹ ਤੈਨੂੰ ਮੈਂ ਦੱਸਾਂ ਹੀ। ਆਪ ਤੇ ਉਹਦੇ ਘਰ ਭੁੱਖ ਹੜਤਾਲ ਹੋਈ ਪਈ ਹੈ, ਬੰਦਾ ਉਹਦਾ ਕਿਸੇ ਚੰਗੇ ਕੰਮ ਤੇ ਨਹੀਂ ਜਾਣਦਾ। ਉਹ ਤੈਨੂੰ ਮੈਂ ਦੱਸਾਂ ਸਾਰੀਆਂ ਦਾਵਾਂ ਤੇ ਫਿਰਦੀ ਰਹਿੰਦੀ ਆ। ਕਿਹੜੇ ਵੇਲੇ ਤੂੰ ਅੱਡ ਹੋਵੇਂ, ਕਦੀ ਖੰਡ ਲੈ ਜਿਆ ਕਰੂ ਤੇ ਤੋਂ ਮੰਗੇ, ਕਦੀ ਕੋਈ ਦੇਣ ਦਾ ਨਾਂ ਨਹੀਂ ਉਹਦਾ।
ਤੂੰ ਮੈਨੂੰ ਕੁੱਤੇ ਵਾਂਗੂ ਵੱਢ ਵੱਢ ਪੈਣੀ ਹੈ। ਉਹਨੇ ਮੈਨੂੰ ਕਦੀ, ਚੱਲ ਮੈਂ ਘਰੇ ਜਾਂਦੀ, ਕਿਤੇ ਚਾਹ ਪਿਆਉਂਦੀ, ਕਿਤੇ ਮੈਨੂੰ ਬਹਾਉਂਦੀ, ਕਿਤੇ ਮਾੜਾ ਚੰਗਾ ਨਹੀਂ ਕਦੀ ਮੈਨੂੰ ਨਹੀਂ ਬੋਲੀ।
ਨੀ ਜਿਹੜੀਆਂ ਮਿੱਠੀਆਂ ਮਾਰਦੀ ਹੁੰਦੀਆਂ, ਐਂ ਹੀ ਕਰਦੀਆਂ ਹੁੰਦੀਆਂ।
ਤੂੰ ਚੁੱਪ ਕਰ ਜਾ, ਮੈਂ ਉੱਠ ਕੇ ਚੱਲ ਜਾਣਾ, ਮੈਂ ਸਿਰ ਜਿਹਾ ਖਾਦਾ ਤੂੰ, ਮੈਂ ਤੈਨੂੰ ਦੱਸਾਂ।
ਕੁਛ ਨਹੀਂ ਕਦੀ ਮੈਨੂੰ ਦੱਸ ਵੀ ਤੈਨੂੰ ਉਹਨੇ ਕਦੀ ਕੁਛ ਲਿਆ ਕੇ ਦਿੱਤਾ? ਤੂੰ ਤੇ ਕਦੀ ਕੋਹ ਕਦੀ ਕੋਹ ਕਦੀ ਕੋਹ ਹੈ, ਕਦੀ ਲਿਆ ਕੇ ਦਿੱਤਾ ਤੈਨੂੰ?
ਤੇ ਉਹ ਵਿਚਾਰੀ ਕੋਲ ਉਹਨਾਂ ਕੋ, ਉਹ ਮੈਨੂੰ ਕੀ ਲਿਆ ਕੇ ਦਵੇ?
ਚੱਲ ਫਿਰ ਤੂੰ ਐਂ ਕਰ, ਉਹ ਤੇਰੇ ਨਹੀਂ ਨਾ, ਤੂੰ ਆਂਦੀ ਵੀ ਇਦਾਂ ਦੀ ਮਾੜੀ ਦਿਲ ਦੀ ਸਾਫ਼ ਆ। ਮੈਂ ਤੇ ਉਹਦੇ ਨਾਲ 20 ਵਾਲਾ ਪਰਤਾਵਾ ਕੀਤਾ, ਮੈਨੂੰ ਪਤਾ ਚੀਜ਼ ਲੈਣ ਨੂੰ ਭੱਜੀ ਆਉਂਦੀ, ਦੇਣ ਲੱਗਿਆ ਮਿਣ ਮਿਣ ਕੇ ਦਿੰਦੀ, ਤੇਰੀ ਐਡੀ ਚੀਜ਼ ਸੀ, ਐਦਾਂ ਸੀ, ਠੀਕ ਆ। ਤੂੰ ਐਂ ਕਰ, ਆ ਮੈਂ ਅੱਜ ਨਿਰਾ ਗੰਢੇ ਜਿਹਾ ਥੋਮ ਦਾ ਗੰਢਾ ਤੇ ਪਾਲਕ ਧਨੀਆ ਕੁੱਟਣ ਦਈ ਆ। ਜਾਂ ਤੂੰ ਐਂ ਕਰ, ਤੇਰੀ ਇੰਨੀ ਮੰਨਦੀ, ਜਾਂ ਦੋ ਗੰਢੇ ਲੈ ਆ ਹੈਂ।
ਲੈ ਹੁਣ ਪੈ ਗਈ ਨਾ ਲੋੜ, ਪੈ ਗਈ ਨਾ।
ਲੋੜ ਤੇ ਪੈ ਗਈ ਆ, ਜਾਂ ਲੈ ਕੇ ਆ, ਲੈ ਕੇ ਆਏਂਗੀ ਤੇ ਫੇਰ ਫਾਇਦਾ ਨਾ।
ਹਾਂ, ਫਿਰ ਲੈ ਕੇ ਆਉਂਗੀ, ਦਊਗੀ ਮੈਨੂੰ?
ਉਹ ਇੰਨੀ ਜਿੰਨੀ ਚੀਜ਼ ਨਹੀਂ ਕਿਸੇ ਨੂੰ ਦਿੰਦੀ ਹੈ।
ਮੈਂ ਜੇ ਦੇਤੀ ਤੇ ਫੇਰ?
ਮੈਂ ਕਿਉਂ ਪਛਾਣ ਹਟੀ ਉਹਦੇ ਨਾਲ? ਚੱਲ ਜਾ ਇੱਥੇ ਤੂੰ।
ਫਿਰ ਚੌਲ ਬਣਾ ਕੇ ਦੇਂਗੀ?
ਹਾਂ, ਮੈਂ ਤੈਨੂੰ ਕੀ ਚੌਲ ਖੀਰ ਰਾਤ ਨੂੰ ਦੁੱਧ ਚ ਚੌਲ ਪਾ ਕੇ ਦੂੰ।
ਚੱਲ ਠੀਕ ਆ, ਚੱਲ ਠੀਕ ਆ। ਹੁਣ ਪੱਕੀ ਹੋ ਗੱਲ, ਤੂੰ ਮੈਨੂੰ ਚੌਲ ਬਣਾ ਕੇ ਦੇਣੇ ਜੇ ਗੰਢੇ ਦੇਤੇ ਉਹਨੇ ਤੇ।
ਲੈ ਮੈਂ ਤੈਨੂੰ ਆਖਿਆ ਮੈਂ ਉਸੇ ਵੇਲੇ ਖੀਰ ਇਹਨੇ ਕਿ ਦਊਂ, ਚੌਲ ਕੱਲੀ ਕੀ ਗੱਲ ਹੈ।
ਚੱਲ ਠੀਕ ਆ ਫਿਰ, ਮੈਂ ਹੁਣ ਇੱਥੇ ਮੈਂ ਗੰਢੇ ਲੈ ਕੇ ਆਉਣੀ ਆ ਤੇ ਕੋਲ।
ਜਾ ਜਾ, ਵੇਹਨੀ ਤੈਨੂੰ ਵੱਡੀ ਪਟਰਾਣੀ ਨੂੰ ਕਿੰਨੇ ਕੋ ਦੇ ਗਾੜੀਆਂ ਜਵਾਬ ਨਾ ਮੂੰਹ ਤੇ ਚਪੇੜ ਵੱਜਣ ਵਾਲੀ ਗੱਲ ਹੋ ਜਾਣੀ ਹੈ, ਸ਼ਰਮਿੰਦੀ ਹੋ ਕੇ ਆਵੇਂਗੀ, ਗਾੜੀਆਂ ਮੂੰਹ ਦਿਖਾਉਣ ਜੋਗੀ ਵੀ ਨਹੀਂ ਰਹਿਣਾ। ਮੈਂ ਤੇ ਉਹਦੇ ਨਾਲ 20 ਵਾਰਾਂ ਕੀਤਾ, ਮੇਰੇ ਨਾਲ ਵੀ ਇਦਾਂ ਹੀ ਕਰਦੀ ਹੁੰਦੀ ਸੀ ਹੈ। ਤੇ ਜਦੋਂ ਆਪ ਜਾਣਾ ਤੇ ਆਖਣਾ ਹੈ ਹੀ ਨਹੀਂ, ਧਾਰੀ ਸੁਧਾਰੀ ਚੀਜ਼ ਵੀ ਨਹੀਂ ਦੇਣ ਦਾ ਨਾਂ ਲੈਂਦੀ, ਤੇ ਉਹਨੇ ਘਰੋਂ ਕਿੱਥੋਂ ਦੇ ਦੇਣੀ ਹੈ? ਜਾਂ ਜਦੋਂ ਲੈ ਕੇ ਆਵੇਂਗੀ। ਮੈਂ ਤਾਂ ਤੜਕਾ ਲਾਵਾਂ, ਮੈਨੂੰ ਪਤਾ ਜਿੰਨਾ ਕੁ ਨੇ ਚੀਜ਼ ਦੇ ਦੇਣੀ ਹੈ। ਉਹ ਤੇ ਖਾਣ ਦੀ ਮਿੱਠੀ ਮੂੰਹ ਲਾ ਰੱਖਦੀ ਹੈ। ਸਿੱਕਾ ਤੇ ਆਪਦਾ ਖੋਟਾ, ਕਿਸੇ ਨੂੰ ਕੀ ਕਵਾਂ? ਉਹਦੇ ਤੇ ਗੱਲ ਤਾਂ ਪਵਾਂ ਨਾ ਵੀ ਜੇ ਇਹ ਮੇਰੇ ਕਹਿਣੇ ਕਰ ਹੈਂ, ਇਹ ਮੈਨੂੰ ਆਖੂ ਮੇਰਾ ਵੀ ਬਰੋਬਰ ਦਾ ਕਰ, ਤੇ ਮੈਂ ਉਹਨੂੰ ਕੀ ਕਹਿ ਸਕਦੀ? ਚਲੋ ਮਰਜ਼ੀ ਇਹਦੀ। ਹਾਏ ਰੱਬਾ, ਤੇਰੇ ਅੱਗੇ ਮੈਂ ਝੋਲੀ ਅੱਡਦੀ, ਇਹਨੂੰ ਕੋਈ ਮੱਤ ਬੁੱਧ ਪਾ, ਇਹਦੇ ਕੋਈ ਖਾਨੇ ਗੱਲ ਪਾ ਹੈ, ਉਹਦੇ ਨਾਲੋਂ ਪਛਾਣ ਹੋ ਜੇ। ਜਿਹਨੂੰ ਖਾ ਚੱਟ ਗਈ ਕਿਸੇ ਨੂੰ ਕਰੂਗੀ ਹੈ। ਨਿੱਕੇ ਨਿੱਕੇ ਦੇ ਨਿਆਣੇ ਆ, ਮੈਨੂੰ ਤੇ ਇਹਦਾ ਮੋਹ ਮਾਰ ਜਾਂਦਾ ਵਾ। ਇਹ ਉਹਦੇ ਮਗਰ ਲੱਗੀ ਆ, ਮੈਨੂੰ ਪਤਾ ਨਾ ਉਹ ਕਿੱਡੀ ਚਤਰਾਈ ਮਾਰਦੀ ਆ। ਇਹ ਉੱਤੋਂ ਉੱਤੋਂ ਕਰੀ ਜਾਂਦੀ, ਇੰਨੇ ਜੋਗੀ ਹੈ ਨਹੀਂ। ਜੇ ਇਹਦੇ ਸਮਝ ਹੋਵੇ ਤੇ ਕੱਲ ਨੂੰ ਉਹਦੇ ਮਗਰ ਲੱਗੇ। ਐਵੇਂ ਟੈਨਸ਼ਨਾਂ ਦਿਮਾਗ ਤੇ ਪਾਈਆਂ ਹੋਈਆਂ।
ਪ੍ਰੀਤ।
ਹਾਂਜੀ ਹਾਂਜੀ।
ਘਰੇ ਹੀ ਆ?
ਹਾਂਜੀ ਹਾਂਜੀ, ਘਰੇ ਹੀ ਆ, ਮੈਂ ਦੱਸ ਕਿੱਥੇ ਜਾਣਾ?
ਲੈ ਕੀ ਕਰਨ ਡਈ ਆ?
ਕੁਛ ਨਹੀਂ ਆਣਾ, ਫਰਿੱਜ ਚੋਂ ਪਾਣੀ ਬੜਾ ਨਿਕਲ ਜਾਂਦਾ, ਸਵੇਰ ਦੀ ਲਾਈਟ ਨਹੀਂ ਆਉਂਦੀ, ਮੈਂ ਤਾਂ ਇੱਕੋ ਬਲਬ ਜਗਾ ਕੇ ਬੈਠੀ ਆਂ।
ਆ ਤੂੰ ਕੀ ਪਰਦੇ ਜੇ ਪਰੇ ਕਰ ਛੱਡ, ਮਾਸਾ ਹਨੇਰਾ ਤਾਂ ਹੈਗਾ ਵਾ।
ਨਾ ਨੀ ਭੈਣਾ, ਤੈਨੂੰ ਪਤਾ ਜਿਹਨੇ ਸਫਾਈਆਂ ਕਰਨੀਆਂ ਉਹਨੂੰ ਪਤਾ ਹੁੰਦਾ ਵਾ, ਬੜਾ ਹੀ ਖਲਾਰਾ ਪੈਂਦਾ ਈ। ਤੂੰ ਦੱਸ ਅੱਜ ਕੀ ਧਰ ਆਈ ਫਿਰ?
ਤੇ ਮੇਰੀ ਗੱਲ ਸੁਣ। ਨਹੀਂ ਅੱਜ ਮੈਂ ਕੀ ਧਰਨਾ ਸੀ, ਛੋਲੇ ਧਰਨ ਦੇ, ਛੋਲਿਆਂ ਦੀ ਸਬਜ਼ੀ ਤੇ ਗੰਢੇ ਮੁੱਕੇ ਤੇ ਚਾਰ ਕੁ ਗੰਢੇ ਦੇ ਦੇ ਹਾਂ। ਆਂਦੀ ਜਾ ਉਹਦੇ ਕੋਲ ਗੰਢੇ ਫੜ ਕੇ ਲਿਆ।
ਨੀ ਗੰਢੇ ਨੀ ਤੇਰੇ ਸਾਹਮਣੇ ਮੈਂ ਤੈਨੂੰ ਕੀ ਆਖਾਂ ਨੀ ਹੁਣ, ਗੰਢੇ ਤਾਂ ਤੈਨੂੰ ਮੈਂ ਦੇ ਦਿੰਦੀ, ਤੈਨੂੰ ਤੇ ਮੈਂ ਕਦੇ ਜਵਾਬ ਨਹੀਂ ਦਿੱਤਾ। ਨੀ ਗੰਢੇ ਤੇ ਮੇਰੇ ਅੱਜ ਹੀ ਮੁੱਕ ਗਏ। ਨੀ ਉਹ ਤਾਂ ਮੈਂ ਨਾ ਗੁਆਂਢੀਆਂ ਵੱਲੋਂ ਦੋ ਫੜੇ, ਮੇਰੇ ਤੇ ਆਪ ਘੱਟ ਸੀ।
ਹਾਏ ਹਾਏ ਨੀ
ਤੈਨੂੰ ਤੇ ਪਤਾ ਵਾ ਮੈਂ ਤੈਨੂੰ ਕਦੇ ਜਵਾਬ ਨਹੀਂ ਦੇ ਸਕਦੀ, ਜੇ ਹੁੰਦੇ ਤਾਂ ਜ਼ਰੂਰ ਦਿੰਦੀ, ਚਾਰ ਦੇ ਵੀ ਅੱਠ ਦਿੰਦੀ।
ਜਵਾਬ ਨਹੀਂ ਦੇ ਸਕਦੀ ਮੈਂ ਤੇ ਜਿੰਨੀ ਵਾਰੀ ਆਈ ਤੇ ਜਵਾਬ ਹੀ ਦੇ।
ਹਾਏ ਨੀ ਭੈਣਾ, ਤੇ ਆਖੀ ਨਾ, ਗੁੱਸਾ ਨਾ ਕਰੀ।
ਤੇ ਮੈਂ ਮੇਰੀ ਸੁਣ ਗੱਲ, ਮੇਰੀ ਤੇ ਉਹਨੇ ਦਰਾਣੀ ਨੇ ਘਲਾਇਆ, ਉਹਨੇ ਤੇ ਆਖਣਾ ਵਾ ਲੈ ਹੁਣ ਲੈ ਕੇ ਨਹੀਂ ਆਈ।
ਨੀ ਉਹ ਵੀ ਬੜੀ ਔਂਤਰੀ ਨੀ, ਉਹ ਵੀ ਦਾਂ ਦਾਂ ਦਾਵਾਂ ਤੇ ਫਿਰਦੀ ਹੋਣੀ, ਗੰਢੇ ਹੋਣੇ ਤੁਹਾਡੇ ਅੰਦਰ, ਉਹ ਬੜੀ ਔਂਤਰੀ ਆ।
ਨਹੀਂ ਨਹੀਂ ਗੰਢੇ ਹੈਗੇ, ਗੰਢੇ ਚਾਰ ਕੁ ਦੇ ਦੇ ਜੇ ਹੈਗੇ ਆ ਤੇ।
ਹਾਏ ਹਾਏ।
ਨਹੀਂ ਏਦਾਂ ਨਾ ਕਰ, ਦੋ ਚਾਰ ਉਹਨੇ ਆਖਣਾ ਲੈ ਹੁਣ ਗਈ ਸੀ ਤੇ ਲੈ ਕੇ ਨਹੀਂ ਆਈਗੀ।
ਹਾਏ ਨੀ ਆ ਆ, ਮੈਂ ਤੈਨੂੰ ਵਿਖਾ ਦਵਾਂ, ਆ ਜਾ ਆ ਜਾ।
ਨਹੀਂ ਮੈਂ ਕੀ ਵੇਖਣੇ ਆ, ਤੂੰ ਗੰਢੇ ਤੇ ਦੇ ਦੇ।
ਨੀ ਇੱਧਰ ਨੀ ਤੂੰ ਆਖਣਾ ਘਰੇ ਜਾਣ ਕੇ ਨੀ ਦਿੱਤੀ, ਤੈਨੂੰ ਤੇ ਮੈਂ ਆਖਣ ਦਈ ਆ, ਜੇ ਹੁੰਦੇ ਤਾਂ ਜ਼ਰੂਰ ਚਾਰ ਦੇ 10 ਦਿੰਦੀ। ਨੀ ਉਰੇ ਆ, ਸਬਜ਼ੀ ਵਿਖਾਵਾਂ, ਉਰੇ ਆ।
ਮੈਂ ਦੱਸ ਕੀ ਵੇਖਾਂ ਸਬਜ਼ੀ ਦਾ?
ਨੀ ਇੱਧਰ ਵੇਖ ਲਾ। ਨੀ ਮੈਂ ਧਰੇ ਕੱਦੂ, ਤੇ ਕੱਦੂ ਸਿਰਫ ਦੋ ਗੰਢੇ ਪਾਏ, ਉਹ ਵੀ ਮੈਂ ਗੁਆਂਢਣ ਵੱਲੋਂ ਫੜ ਕੇ ਲਿਆਈ। ਨੀ ਮੈਂ ਆਪਣੇ ਘਰ ਵਾਲੇ ਨੂੰ ਆਖਿਆ ਤੇ ਆਂਦਾ ਅੱਜ ਦੀ ਦਿਹਾੜੀ ਗੁਜ਼ਾਰਾ ਕਰ ਜਿੱਥੋਂ ਮਰਜ਼ੀ, ਕੱਲ ਤੈਨੂੰ ਲਿਆ ਦੂੰਗਾ। ਆ ਵੇਖ ਲਾ ਤੂੰ, ਗੰਢਾ ਦੀਦਾ ਵਿੱਚ ਕੋਈ?
ਆ ਸਬਜ਼ੀ ਦਾ ਵਾਹਵਾ ਰੰਗ ਰੂਪ ਜਿਹਾ ਤਾਂ ਆਇਆ ਪਿਆ ਵਾ।
ਨੀ ਰੰਗ ਰੂਪ ਤੇ ਧਰਨ ਚ ਪੈਂਦਾ ਵਾ ਨਾ।
ਕੱਟ ਦੇ ਕੱਟ।
ਅਗਰ ਸੋਹਣੀ ਕੌਲੀ ਸਬਜ਼ੀ ਦੀ ਦੇ ਦੇਂਗੀ?
ਹਾਏ ਹਾਏ, ਨੀ ਕੌਲੀ ਸਬਜ਼ੀ ਦੀ ਨੀ, ਜੇ ਤਾਂ ਹੁੰਦੀ ਤਰੀ ਵਾਲੀ ਸਬਜ਼ੀ ਵਾਹਵਾ ਸਾਰੀ ਹੁੰਦੀ, ਫਿਰ ਤਾਂ ਤੈਨੂੰ ਮੈਂ ਜ਼ਰੂਰ ਕੌਲੀ ਦੀ ਵੀ ਕਵਲਾ ਦਿੰਦੀ। ਨੀ ਤੇਰੇ ਸਾਹਮਣੇ ਆਲੂ ਜਿਹੇ ਤੇ ਧਰੇ ਹੈ, ਥੋੜਾ ਜਿਹਾ ਵਿੱਚ ਕੱਦੂ ਪਾ ਕੇ, ਆਲੂ ਪਾ ਕੇ ਤੇ ਗੁਜ਼ਾਰਾ ਕੀਤਾ ਸੁੱਖ ਨਾਲ ਹੀ ਚਾਰ ਜੀ।
ਚੱਲ ਆਹੋ, ਓਦਾਂ ਤੇਰੀ ਸਬਜ਼ੀ ਥੋੜੀ ਆ।
ਹਾਂ, ਆ ਵੇਖ ਲੈ, ਤੇਰੇ ਸਾਹਮਣੇ ਥੋੜੀ, ਜੇ ਜ਼ਿਆਦੀ ਹੁੰਦੀ ਤਾਂ ਜ਼ਰੂਰ ਦਿੰਦੀ। ਉਹ ਨਿਆਣਿਆਂ ਵੀ ਸਵੇਰੇ ਸਕੂਲੇ ਖੜਨੀ ਹੈ, ਤੈਨੂੰ ਪਤਾ ਮੈਂ ਤੈਨੂੰ ਛੇਤੀ ਕਿਤੇ ਜਵਾਬ ਨਹੀਂ ਦਿੰਦੀ।
ਚੱਲ ਕੋਈ ਨਹੀਂ।
ਚਾਹ ਪੀਣੀ ਤੇ ਦੱਸ, ਉਹ ਮੈਂ ਬਣਾ ਦਿੰਦੀ।
ਨਹੀਂ, ਚਾਹ ਨਹੀਂ ਪੀਣੀ।
ਨੀ ਪੀ ਲੈਣੀ ਭੈਣਾ, ਗੁੱਸਾ ਹੀ ਕਰ ਗਈ ਤੂੰ ਤੇ।
ਨਹੀਂ ਨਹੀਂ ਕਰਦੀ, ਚੱਲ ਕੋਈ ਨਹੀਂ, ਮੈਂ ਜਾਵਾਂ ਫਿਰ ਉਹਨੂੰ ਦੱਸਾਂ ਤਾਂ ਸਹੀ ਵੀ ਗੰਢੇ ਉਹਦੇ ਪ੍ਰੀਤ ਵੱਲ ਮੁੱਕੇ ਆ।
ਹਾਂ, ਨੀ ਤੂੰ ਇਹ ਨਾ ਕਵੀਂ, ਤੂੰ ਕਵੀਂ ਬਹਾਨਾ ਜਿਹਾ ਬਣਾ ਦਵੀਂ। ਉਹ ਵੀ ਬੜੀ ਔਂਤਰੀ, ਉਹ ਵੀ ਤੈਨੂੰ ਉਹਨੇ ਜਿਹਾ ਸਿੱਧਾ ਜਾ ਕੇ ਜਵਾਬ ਦੇਤਾ ਤੇ ਉਹਨੇ ਤੇ ਇੱਧਰ ਆਉਣੋਂ ਢਾਹ ਦੇਣਾ ਤੈਨੂੰ। ਫਿਰ ਇੱਧਰ ਕਿੱਦਾਂ ਆਇਆ ਕਰੇਂਗੀ? ਹੈ ਉਹ ਵੀ ਬੜੀ ਔਂਤਰੀ ਆਪਣੇ ਤਾਵਾਂ ਤੇ।
ਆਹੋ, ਇਹ ਵੀ ਤਾਂ।
ਚਾਹ ਦੱਸ, ਉਹ ਮੈਂ ਦੁੱਧ 'ਚ ਪੱਤੀ ਪਾ ਦਿੰਦੀ, ਉਹ ਖੰਡ ਵਾਧੂ ਮੇਰੇ ਵੱਲ।
ਨਹੀਂ ਨਹੀਂ, ਮੈਂ ਕੋਈ ਨਹੀਂ, ਚੰਗਾ ਫਿਰ।
ਨੀ ਗੁੱਸਾ ਨਾ ਕਰੀ, ਆਇਆ ਜਾਇਆ ਕਰੀ ਚੰਗਾ, ਆਇਆ ਜਾਇਆ ਕਰੀ ਚੰਗਾ, ਆਉਣੋਂ ਨਾ ਹਟ ਜੀ।
ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ। ਨਹੀਂ ਨਹੀਂ।
ਗੰਢੇ ਲੈਣ ਆ ਗਈ, 100 ਰੁਪਏ ਤੇ 4 ਕਿਲੋ ਗੰਢੇ ਆ। ਐਡੀ ਉਹੋ ਜੀ ਰਾਹ ਘਰ ਉਹ ਤੇ ਉਹੋ ਜੀ ਇਹ ਲੈਣ ਵਾਲੀ। ਤੈਨੂੰ ਕੀ ਲੱਗਦਾ, ਤੈਨੂੰ ਮੈਂ ਚੀਜ਼ਾਂ ਦੇਣ ਨੂੰ ਥੋੜੀ ਤੇਰੇ ਨਾਲ ਬਣਾ ਕੇ ਰੱਖੀ। ਗੰਢੇ ਦੇ ਦੇ 4, 8 ਦੇ ਦੇ, ਅਸੀਂ ਤਰੀ ਵਾਲੀ ਸਬਜ਼ੀ ਬਣਾਉਣੀ। ਐਡੀ ਚਲਾਕ ਤੇ ਨਕੰਮੀ ਨੂੰ ਸਬਜ਼ੀ ਕਾਹਦੀ ਵਿਖਾਤੀ, ਤੇ ਉਹਦਾ ਕੌਲੀ ਦੇ ਦੇ ਸਬਜ਼ੀ ਦੀ ਭਰ ਕੇ। ਐਡੀ ਚਲਾਕ ਤੂੰ ਨਹੀਂ ਆ ਕਿਤੇ ਸਬਜ਼ੀ ਵਿਖਾਤੀ, ਕਿਤੇ ਕਾਲੀ ਨਜ਼ਰ ਵਾਲੀ ਨੇ ਐਨਾ ਨਿਆਰੀ ਲਾਤੀ ਸਬਜ਼ੀ ਨੂੰ, ਕਿਤੇ ਪਚਣੀ ਵੀ ਨਹੀਂ ਹੁਣ ਸਾਨੂੰ। ਉਹੋ ਜਿਹਾ ਮੇਰਾ ਦਿਮਾਗ ਜਿਹੜੀ ਗਾਂਹ ਦਵਾ ਦਵਾ ਮੈਂ ਕੜਾਹੀ ਸਰਾਣੇ ਖਿਲਾਰਤੀ ਲਿਆ ਕੇ। ਚੱਲ ਸ਼ੁਕਰ ਹੈ ਰੱਬਾ, ਤੇ ਮੈਨੂੰ ਵੀ ਦਿਮਾਗ ਮੇਰਾ ਚੱਲ ਗਿਆ, ਦਵਾ ਦਵਾ ਗੰਢਿਆਂ ਨੂੰ ਨਾ ਕਰਤੀ, ਕਿਤੇ ਚੌਂਕੇ 'ਚ ਨਹੀਂ ਚੱਲ ਗਈ। ਉੱਥੇ ਤੇ ਮੇਰੇ ਗੰਢੇ ਵੀ ਡਾਇਰੈਕਟ ਹੀ ਪਏ। ਲਿਆ ਮਣਾ ਫੜ ਕੇ ਤੇ ਅੰਦਰ ਰੱਖ ਲਾ। ਜੇ ਇਹਨੇ ਕਿਤੇ ਵੇਖ ਲਏ ਤੇ ਇਹਨੇ ਤੇ ਮਰ ਜਾਣੀ ਨੇ ਮੈਨੂੰ ਆਪਣੇ ਘਰੇ ਆਉਣੋਂ ਮਨਾ ਕਰ ਦੇਣਾ ਵੀ ਤੇਰੇ ਤੇ ਗੰਢੇ ਹੈਗੇ, ਤੂੰ ਦਿੱਤੇ ਕਿਉਂ ਨਹੀਂ। ਚੱਲ ਫਿਰ ਇੰਜ ਕਰਦੀ, ਪਹਿਲਾਂ ਤਾਂ ਗੰਢੇ ਫੜ ਲਿਆਵਾਂ ਤੇ ਮਰ ਜਾਣੀ ਤੇ ਜਾਂਦੀ ਜਾਂਦੀ ਮੇਰੇ ਗੰਢੇ ਨਾ ਵੇਖ ਜਾਂਦੀ ਹੋਵੇ। ਵਾਹਵਾ ਬਣੀ, ਵਾਹਵਾ ਚਾਰ ਪੈਸੇ ਆ।
ਹਾਂ, ਮੈਂ ਗੰਢਿਆਂ ਤੋਂ ਜਵਾਬ ਹੀ ਦੇਤਾ। ਉਹ ਤੇ ਅੱਗੇ ਆਂਦੀ ਸੀ ਵੀ ਗੰਢੇ ਲਿਆਵੇਂਗੀ ਤੇ ਤੈਨੂੰ ਫੇਰ ਹੀ ਪਤਾ ਲੱਗਣਾ। ਜੇ ਮੈਂ ਸਬਜ਼ੀ ਮੰਗੀ ਤੇ ਸਬਜ਼ੀ ਤੋਂ ਵੀ ਕਹੇਂਗੀ। ਨਹੀਂ ਨਹੀਂ, ਮੈਂ ਐਵੇਂ ਇਹਦੇ ਬਾਰੇ ਗਲਤ ਸੋਚਦੀ ਹਾਂ। ਇਹਨੇ ਤਾਂ ਸਬਜ਼ੀ ਤੇ ਵਾਕਈ ਉਹਦੀ ਵਿਚਾਰੀ ਦੀ ਥੋੜੀ ਹੈ, ਰਾਤ ਨੂੰ ਵੀ ਖਾਣੀ ਤੇ ਦਿਨੇ ਵੀ ਖਾਣੀ, ਨਹੀਂ ਤੇ ਮੈਨੂੰ ਚੀਜ਼ ਦੇ ਦਿੰਦੀ ਹੁੰਦੀ ਹੈ। ਆਹ ਸਿਆਪਾ ਹੁਣ ਉਹਦਾ ਹੋ ਜੇ, ਜੇ ਮੈਂ ਗੰਢੇ ਨਾ ਖੜੇ ਤੇ ਮੈਂ ਕੀ ਕਰੂੰਗੀ? ਹੈਂ, ਉਹਨੇ ਤਾਂ ਆਖਣਾ ਹੁਣ ਲੈ ਆਈ ਗੰਢੇ। ਐਂ ਕਰਦੀ ਆ, ਆ ਗਵਾਂਢਣ ਕੋਲ ਜਾਂਦੀ ਆ, ਉਹਦੇ ਤੋਂ ਫੜ ਕੇ ਆਖੂੰਗੀ ਮੈਂ ਪ੍ਰੀਤ ਕੋਲੋਂ ਲਿਆਈ ਆ। ਨਹੀਂ ਤੇ ਇਹਨੇ ਤੇ ਪ੍ਰੀਤ ਵਿਚਾਰੀ ਨੂੰ ਛੱਡਣਾ ਨਹੀਂ, ਇਹਨੇ ਤੇ ਉਹਦੀ ਜਾਨ ਖਾ ਮਾਰਨੀ। ਇਦਾਂ ਹੀ ਕਰਦੀ ਆ, ਸਾਨੂੰ ਤੇ ਇਹਨੇ ਬਹਿਣ ਨਹੀਂ ਦੇਣਾ, ਐਵੇਂ ਕਰਦੀ ਆ। ਮੈਂ ਉਹਦੇ ਤੋਂ ਗੰਢੇ ਮੰਗ ਲਏ, ਉਹਦੀ ਕੁੜੀ ਘਰ ਸੀ, ਆਪ ਤਾਂ ਹੈ ਨਹੀਂ ਸੀ। ਹੁਣ ਪ੍ਰੀਤ ਦਾ ਵੀ ਪਰਦਾ ਰਹਿ ਜਾਊਗਾ। ਇਹਨੂੰ ਮੈਂ ਨਹੀਂ ਆ ਦੇ ਤੇ ਹੀ ਗੰਢੇ। ਕਿੱਥੇ ਆ ਪੰਮੋ?
ਵੇਖ, ਹਜੇ ਤੀਕ ਨਹੀਂ ਸ਼ਰਮਿੰਦੀ ਬੌੜੀ, ਗਵਾਂਢਣ ਨਾਲੋਂ ਗੰਢੇ ਲੈਣ ਗਈ, ਗੰਢੇ ਇਹਨੂੰ ਦਊ, ਹੋਰ ਨਾ ਕੁਛ ਦਊਗੀ ਉਹ।
ਹੂੰ। ਮੈਂ ਹਾਂ।
ਮੈਨੂੰ ਤੇ ਪਤਾ ਉਹ ਜਨਾਨੀ ਕਿੱਦਾਂ ਦੀ ਆ, ਹੈਂ।
ਹਾਂ।
ਤੇ ਹੁਣ ਸ਼ਰਮਿੰਦੀ ਵੀ ਗਮ ਨਹੀਂ ਆਈ ਵੀ ਤੂੰ ਘਰੇ ਆ ਜਾ, ਮੈਂ ਤੇ ਸਬਜ਼ੀ ਧਰ ਲਈ। ਜਦ ਮੇਰੇ ਸਿਰ ਤੇ ਬੈਠੀ ਰਹਿੰਦੀ, ਮੈਂ ਵੀ ਇੱਕ ਨੂੰ ਮੱਤ ਸਿਖਾਉਣ ਦਾ ਤਰੀਕਾ ਸਮਝਿਆ ਵੀ ਹੁਣ ਇਹ ਤੋਂ ਕਵਾਲ ਘੱਲੂ ਵੀ ਜਾ ਚੀਜ਼ਾਂ ਲੈ ਕੇ ਆ ਤੇ ਤੈਨੂੰ ਪਤਾ ਲੱਗੂ।
ਹੂੰ।
ਜਦੋਂ ਅਗਲੀ ਨੇ ਨੱਕ ਮੋੜਿਆ ਭੰਨਿਆ ਤੇ ਫੇਰ ਇਹਨੇ ਮੋੜਨਾ, ਇਹ ਤੇ ਉਹਦੇ ਡਿੱਕੇ ਤੇ ਚੜੀ ਆ।
ਹੂੰ।
ਨੀ ਪੰਮੋ, ਆ ਲੈ, ਆ ਲੈ ਆਈ ਗੰਢੇ।
ਹਾਂ ਲੈ।
ਐਵੇਂ ਤੂੰ ਉਹਨੂੰ ਵਿਚਾਰੀ ਨੂੰ ਬਦਨਾਮ ਕਰਦੀ ਵੀ ਗੰਢੇ ਨਹੀਂ ਦੇਣੇ। ਲੈ ਦੇ ਤੇ ਗੰਢੇ, ਧਰ ਲਾ ਸਬਜੀ।
ਅੱਛਾ, ਗੰਢੇ ਦੇ ਤੇ ਤੈਨੂੰ ਉਹਨੇ।
ਹਾਂ, ਆ ਲੈ ਫੜ ਲਾ ਤੇ ਹੁਣ ਧਰ ਲਾ ਸਬਜੀ। ਹੁਣ ਚੌਲ ਹੁਣ ਗਲ ਗਲ ਪੱਕੀ ਉਹ ਖੀਰ ਦੀ ਤੇ ਚੌਲਾਂ ਦੀ।
ਐ ਕਰ, ਨਹੀਂ ਮੈਂ ਤੈਨੂੰ ਅੱਜ ਐ ਕਰਦੀ, ਹੁਣ ਤੇ ਤੂੰ ਕਿੰਨਾ ਹੀ ਟਾਈਮ ਲਾ ਆਈ ਆ, ਮੈਂ ਤੈਨੂੰ ਚੌਲ ਤਾਂ ਬਣਾ ਦੇਣੀ ਲੂਣ ਵਾਲੇ ਹੈ ਤੇ ਖੀਰ ਪਕਾ ਕੇ।
ਹਾਂ ਹਾਂ, ਲੂਣ ਵਾਲੇ ਨੀ, ਫਿੱਕੇ ਖਾਣੇ ਮੈਂ ਸਬਜੀ ਨਾਲ।
ਚੱਲ ਫਿੱਕੇ ਵੇਹਨੀ ਆ, ਜੇ ਫਿੱਕੇ ਧਰ ਦੂੰਗੀ, 2 ਮਿੰਟ ਲੱਗਣਾ ਮੈਨੂੰ ਸਬਜ਼ੀ ਸੁਬਜ਼ੀ ਕਰ ਲੈਣ ਦੇ।
ਹਾਂ ਹਾਂ ਹਾਂ।
ਤੇ ਤੂੰ ਐ ਕਰ, ਫਿਰ ਮੈਂ ਚਾਹ ਤੇ ਸਵੇਰੇ ਪਾ ਲੂੰ। ਮੈਂ ਤਾਂ ਤੈਨੂੰ ਜੋ ਉਡੀਕਣ ਲੱਗੀ, ਮੈਂ ਹਾਂ ਹੈ ਬਹਿ ਹੀ ਗਈ ਜਾ ਕੇ, ਕਿੰਨਾ ਹੀ ਟਾਈਮ ਲਾ ਆਈ ਆ।
ਤੇ ਫਿਰ ਤੂੰ ਕਾਹਦੀ ਸਬਜ਼ੀ ਬਣਾ ਲਈ ਹੁਣ?
ਮੈਂ ਫਿਰ ਉਦਾਂ ਹੀ ਬਣਾ ਲਈ, ਫਿਰ ਮਾੜੀ ਚੰਗੀ ਮੈਂ ਤੜਕਾ ਲਾਤਾ।
ਲੈ ਤੇ ਤੂੰ ਜੇਰਾ ਤੇ ਕਰ ਲੈਂਦੀ, ਮੈਨੂੰ ਉਹਨੇ ਲੈਣ ਵੀ ਘਲਾਇਆ।
ਮੈਨੂੰ ਤੈਨੂੰ ਪਤਾ ਉੱਤੋਂ ਤੇ ਕਰਮੋਂ ਕਵੇਲਾ ਹੋ ਗਿਆ ਵਾ ਹੈ ਤੇਰੇ ਸਾਹਮਣੇ।
ਚੱਲ ਮੈਨੂੰ ਨਹੀਂ ਪਤਾ, ਮੈਂ ਗੰਢੇ ਲਿਆ ਤੇ ਹੁਣ ਚੌਲ ਬਣਾ ਦੀ, ਪੇਸ਼ ਪੁਸ਼ ਲਾ ਕੇ ਬਣਾ ਵੀ ਸੋਹਣੇ ਬੜੇ।
ਬਣਾ ਦਿੰਨੀ ਆ ਤੇ ਤੂੰ ਕਰ ਲੈ, ਮੈਂ ਤਾਂ ਗੁੰਤਾ ਬੈਠੀ ਰੋਟੀਆਂ ਪਕਾ ਲਾ। ਮਾਤਾ ਆਖੰਦੀ ਮੇਰਾ ਗੋਡਾ ਦੁਖਦਾ, ਰੋਟੀਆਂ ਪਕਾ ਲਾ।
ਤੇ ਕੀ ਕਰਾਂ? ਹਾਏ ਰੋਟੀਆਂ, ਮੇਰਾ ਤਾਂ ਪਾਠ ਦਾ ਟਾਈਮ ਹੋਇਆ ਹੁਣ।
ਜਾ ਕਰ, ਜਾ ਕਰ,
ਚੱਲ ਠੀਕ ਆ, ਮੈਂ ਕਰ ਲਾ, ਤੂੰ ਲਾ ਲਈ ਹੈ।
ਜਾ ਕਰ, ਜੇ ਤੇਰੇ ਕਿਲੋ ਗਲੋਂ ਬੁਲਾ ਲੱਥ ਜੇ, ਜਾ ਕਰ ਲਾ ਪਾਠ ਹੈ। ਉਹਦਾ ਆਪੇ ਕੋਈ ਕਾਰਨ ਕਰਾਉਣ ਨਾ ਤੇਰੇ ਤੇ ਚੱਲੂਗਾ, ਕੋਈ ਮੱਤ ਆਜੂ ਤੈਨੂੰ ਹੈ। ਪਾਠ ਜੇ ਘਰ ਦਾ ਆਪਾਂ ਕੰਮ ਨਹੀਂ ਕਰਨਾ ਤੇ ਪਾਕ ਨਹੀਂ ਤੇ ਕੱਲਾ ਪਾਠ ਤੇ ਬੈਠੀ ਰਵੇਂ, ਉੱਥੇ ਵੀ ਜਾ ਕੇ ਨੇ ਚੁੱਪ ਕਰਕੇ ਬਹਿ ਜਾਣਾ, ਪਾਠ ਦਾ ਨਾਂ ਲੈ ਲੈਣਾ। ਮਾਰੇ ਤਾਂ ਤੂੰ ਪਾਠ ਹੀ ਕਰ ਲਾ, ਉਹ ਵੀ ਨਹੀਂ ਕਰਨਾ, ਇੱਥੋਂ ਕਹਿ ਦੇਣਾ ਕੰਮ ਦੀ ਬਚਨ ਦੀ ਮਾਰੀ ਨੇ।
ਨਾ ਆਖੇ ਤੇ ਲੱਗਦੀ ਨਹੀਂ, ਤੇ ਮੈਨੂੰ ਤੇ ਆਪ ਬੜਾ ਆਉਂਦਾ ਵੀ ਕੀ ਕਰੂਗੀ ਇਹ।
ਉਹੀ ਤੇ ਮੈਂ ਤਾਂ ਨਹੀਂ ਅਜੇ ਤੇ ਮੈਂ ਅੱਡ ਤਾਂ ਮਾਰੀ ਚੰਗੀ ਵਿੱਚ ਰੜੀ ਫਿਰਦੀ ਵੀ ਸਾਰਾ ਕਰੀ ਫਿਰਦੀ ਆ ਵੀ ਚੱਲ ਕੋਈ ਨੀ ਗਾ, ਇਹ ਸਿਆਣੀ ਬਣ ਜੀ, ਜੇ ਅੱਡ ਹੋ ਗਈ ਬੰਨਾ ਨਾ ਇਹਦਾ ਕੱਖ ਨਾ ਸਾਂਝੇ ਘਰ ਦੋ ਦੋ ਤੇ ਕਿੱਲੀਆਂ ਤੇ ਕੀ ਬਣ ਜੂ ਉਹਨਾਂ ਚੋਂ, ਕੀ ਆਇਆ ਕਰੂ ਤੇ ਕੀ ਵੱਖ ਕੀ ਕਰਾਂਗੇ।
ਫਿਰ ਦੀ ਆਹੋ। ਬਣ ਜੂ। ਹਾਂ। ਆਹੋ। ਕੀ ਆ।
ਇਹਨੂੰ ਰਹਿੰਦਾ ਖੁੰਦਾ ਉਹਨੇ ਚੱਟ ਜਾਣਾ ਹੈ।
ਹੂੰ।
ਉਹਦੇ ਤੇ ਰੁੱਖ ਕਦੇ ਚਿੱਟੇ ਤੇ ਹਰੇ ਨਹੀਂ ਹੋਏ, ਮੈਨੂੰ ਤੇ ਪਤਾ ਉਹ ਕੀ ਕੀ ਕੀਤਾ ਉਹਨੇ।
ਆਹੋ। ਹਾਂ। ਹੂੰ।
ਇਹ ਪਰ ਉਹਦੇ ਮਗਰ ਲੱਗੀ ਹੈ ਨਾ, ਪਰ ਮੈਨੂੰ ਹੈ ਮਾਤਾ ਸਮਝ ਨਹੀਂ ਆਉਂਦੀ ਉਹ ਕਿਹੜੇ ਦਾਵਾਂ ਤੇ।
ਉਹਦੇ ਲੱਗੀ ਹੈ। ਇਹਨੂੰ ਨਹੀਂ ਨਾ ਚਾਹੀਦਾ। ਹਾਂ।
ਮੈਂ ਤੇ ਗੰਢੇ ਉਹ ਤੇ ਚੀਜ਼ ਇੰਨੀ ਨਹੀਂ ਦਿੰਦੀ ਕਿਸੇ ਨੂੰ, ਆ ਏਡੇ ਏਡੇ ਤਗੜੇ ਸੰਡੇ ਦੇ ਸਿਰ ਜਿੱਡੇ ਉਹਨੇ ਕਿੱਦਾਂ ਗੰਢੇ ਦੇ ਤੇ ਇਹਨੂੰ ਹੈ।
ਆਹ। ਆਹ।
ਮੇਰੇ ਤੇ ਮੰਨਣ ਚ ਨਹੀਂ ਆਉਂਦਾ, ਪਰ ਵੇਖ ਕੀ ਤਾਂ ਉਹ ਕਿਹੜੇ ਦਾਵਾਂ ਤੇ ਫਿਰਦੀ, ਇਹਨੂੰ ਨਾ ਨਹੀਂ ਕੀਤੀ।
ਆਹ। ਹੂੰ।
ਮੈਂ ਤੇ ਆਖਿਆ ਇਹਨੂੰ ਮੱਤ ਆਊ ਮੋੜੂਗੀ, ਤੈਨੂੰ ਮੈਂ ਇੱਕ ਦੋ ਚੀਜ਼ਾਂ ਲੈਣ ਘੱਲੂ, ਪਰ ਉਹ ਵੀ ਕਿਸੇ ਵੱਡੇ ਦਾਵਾਂ ਤੇ ਆ ਜਿਹਨੇ ਨੂੰ ਮੋੜਿਆ ਨਹੀਂ ਉਹਨੇ ਹੈ।
ਆਹੋ। ਆਹੋ। ਹਾਂ, ਦੇ ਤੇ ਆ।
ਗੰਢੇ ਮੈਂ ਕੀ ਕਰਨੇ, ਏਦਾਂ ਹੀ ਪਾਸੇ ਰੱਖ ਛੱਡਦੀ, ਇਹੀ ਮੋੜ ਦੂੰਗੀ ਲੈਣ ਆਊਗੀ ਤੇ ਗੰਢੇ ਤੇ ਆਪਣੇ ਵਾਧੂ ਪਏ ਆ।
ਹਾਂ।
ਮੈਂ ਤੇ ਉਹਦਾ ਪਰਤਾਵਾ ਹੀ ਇਹਨੂੰ ਮੈਂ ਆਖਿਆ ਚੱਲ ਇਹਨੂੰ ਮੱਤ ਆ ਜੂ, ਪਰ ਉਹ ਤੇ ਮੇਰੇ ਤੋਂ ਵੀ ਤਾਂ ਨਹੀਂ ਹੋਈ।
ਲੈ।
ਨੀ ਕਰਮਾ ਤੜਕਾ ਲਾਵੀਂ ਰਸੋਈ ਚੋਂ ਥੱਲੇ
ਨਹੀਂ, ਮੈਂ ਤੇ ਪਾਠ ਕਰਨ ਲੱਗੀ ਸੀ।
ਤੇ ਫਿਰ ਇੱਥੇ ਬੈਠੀ ਪਾਠ ਕਰ, ਕਿਹੜੇ ਵੇਲੇ ਕਰਨਾ ਵਾ? ਬੈਠੀ ਤੇ ਤੂੰ ਮੰਜੇ ਤੇ ਆਰਾਮ ਦੇ ਨਾਲ,
ਲਾ ਦਿੰਨੀ, ਲਾ ਦਿੰਨੀ ਆ, ਲਾ ਦਿੰਨੀ ਆ।
ਜੇ ਤੜਕਾ ਲਾ ਕੇ ਤੇ ਬਹਿ ਗਈ ਉੱਥੇ।
ਚੰਗਾ।
ਜੇ ਕੰਮ ਕਹਿ ਦੋ ਫਿਰ ਮੈਂ ਪਾਠ ਕਰਨ ਲੱਗੀ। ਮੈਂ ਹਵੇਲੀ ਨੂੰ ਚੱਲੀ, ਹਵੇਲੀ ਜਿਵੇਂ ਪਤਾ ਨਹੀਂ ਉੱਥੇ ਜਾ ਕੇ ਕੀ ਇਹਦੀਆਂ ਬੂਰੀਆਂ ਸੂਈਆਂ ਜਿਹੜੀਆਂ ਨੇ ਚੂਣੀਆਂ।
ਹੂੰ, ਨਾ ਚੋਰੀਆਂ।
ਹਵੇਲੀ ਦਾ ਤਾਲਾ ਲਾ ਕੇ ਨਿਕਲ ਉਹਦੇ ਕੋਲ ਜਾਂਦੀ ਹੈ।
ਹੂੰ।
ਤੇ ਮੈਂ ਤੇ ਕਰਾਂ।
ਮੈਂ ਛੱਡਿਆ, ਮੈਂ ਰੋਟੀਆਂ ਪਕਾਵਾਂ, ਮੁੜ ਕੇ ਨਾ ਮੈਂ ਸੱਜਿਆ ਤੁਰ ਪੈਣਾ।
ਉਹ ਤਾਂ ਉੱਠਿਆ ਨਹੀਂ ਜਾਂਦਾ, ਮੈਂ ਤਾਂ ਕਦੇ ਦਾ ਕਰ ਲੈਣਾ ਸੀ।
ਆਪਾਂ ਤੂੰ
ਆਹੋ, ਮੈਂ ਤੁਹਾਨੂੰ ਐ ਕਰਦੀ, ਤਵਾ ਧਰ ਕੇ ਦੇਣੀ ਆ, ਆ ਥੋੜਾ ਜਿਹਾ ਆਟਾ ਠਹਿਰ ਜੂਗਾ ਤੇ ਲੱਗ ਪਿਓ।
ਆਹੋ। ਆਹੋ।
ਹੈਂ?
ਇੱਥੇ ਵਿਛਾ ਦੇ ਤੇ ਲਿਆ ਮੈਂ ਤਾਂ।
ਹਾਏ ਹਾਏ,
ਭੁੱਖ ਲੱਗੀ, ਪਹਿਲਾਂ ਰੋਟੀ ਖਾ ਲਾ, ਫੇਰ ਹੀ ਪਾਠ ਕਰਦੀ।
ਮੈਨੂੰ ਤਾਂ ਲੱਗਦਾ ਵਾ ਕੁੜੀ ਉੱਠ ਪਈ ਆ। ਲੈ, ਫੇਰ ਰੋਟੀ ਫੜ ਕੇ ਬਹਿ ਗਈ। ਮੈਂ ਆਖਿਆ ਸਬਜ਼ੀ ਲਾਇਆ, ਇਹਨੂੰ ਤਾਂ ਮਿੰਟ ਮਿੰਟ ਤੇ ਭੁੱਖ ਵੱਜਿਆ ਰਹਿੰਦਾ। ਨੀ ਕੁੜੀ ਇੱਧਰ ਆ, ਪਜਾਮੀ ਬਦਲਾਂ ਹੈ। ਤੇ ਇਹ ਫੇਰ ਲੰਗਰ ਵੜ ਕੇ ਬਹਿ ਗਈ। ਦੱਸ ਪਾਠ ਕਿਹੜੇ ਵੇਲੇ ਕਰਨਾ? ਮੈਂ ਆਖਿਆ ਚੱਲ ਚਾਰ ਕੁ ਦੂਜੀਆਂ ਬੱਤੀਆਂ ਆਟਾ ਘੱਟ ਗੁੰਨ ਲੈ। ਕਰ ਲੈ, ਕਰ ਲੈ ਪਾਠ।
ਕਰ ਲੈਣੀ ਆ।
ਪਤਾ ਤਾਂ ਮੈਨੂੰ ਲੱਗ ਗਿਆ, ਹੁਣ ਕੋਈ ਜਾਂਦੀ ਚੰਗੀ ਹੋਈ।
ਰੋਟੀ ਖਾ ਲਈ, ਭੁੱਖ ਬੜੀ ਲੱਗੀ ਹੈ,
ਅਰਪਣ, ਲੈ ਪ੍ਰਸ਼ਾਦ,
ਭੁੱਖ ਬੜੀ।
ਲੈ ਪ੍ਰਸ਼ਾਦ।